ਸਿੰਘ ਆ ਵੀਰ ਜੀ।
ਹਾਂਜੀ, ਇਹ ਕੀ ਗੱਲਬਾਤ ਹੋਈ ਜਿਹੜਾ ਟਰੱਕ ਪਲਟ ਗਿਆ, ਕਦੋਂ ਦੀ ਘਟਨਾ ਹੈ ਜੀ?
ਇਹ ਜੀ ਤੜਕੇ ਕਹਿੰਦੇ ਆ ਚਾਰ ਕੁ ਵਜੇ ਕੁਛ ਹੋਇਆ ਇੱਥੇ ਵੀ ਇਹ ਰੋਂਗ ਸਾਈਡ ਉਧਰੋਂ ਆ ਕੇ ਸਿੱਧਾ ਆ ਕੇ ਰੋਂਗ ਸਾਈਡ ਇੱਧਰ ਆ ਕੇ ਪਲਟ ਗਿਆ।
ਹੂੰ।
ਤੇ ਬਾਕੀ ਦੇਖੋ ਜੀ ਹੁਣ।
ਕਿ- ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਸੀ?
ਇਹ ਇੱਧਰੋਂ ਹੀ ਆਇਆ ਜੀ, ਜਗਰਾਉਂ ਵੱਲੋਂ ਆਉਂਦੇ ਆ ਇਹ ਤੇ ਇੱਥੇ ਆਪਣੇ ਤਾਜਪੁਰ ਰੋਡ ਤੇ ਹੀ ਜਾਂਦੇ ਨੇ ਟਰੱਕ ਇਹ।
ਅੱਛਾ ਜੀ।
ਤੇ ਬਸ ਹੋਰ।
ਕਾਰਨ ਕੀ ਲੱਗਦਾ ਸੀ ਵੀ ਇਹ?
ਕਾਰਨ ਜੀ ਕੋਈ ਨੀਂਦ ਆਈ ਲੱਗ ਸਕਦੀ ਹੈ ਬੰਦੇ ਨੂੰ, ਝੋਕਾ ਵੀ ਲੱਗ ਸਕਦਾ ਜਾਂ ਕੋਈ ਗ- ਅੱਗੇ ਕੋਈ ਗਾਂ ਵੱਜ ਕੁਛ ਆ ਗਿਆ। ਹੁਣ ਹੁਣ ਰਾਤ ਦਾ ਤੜਕੇ ਦਾ ਟਾਈਮ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਚਾਰ ਕੁ ਵਜੇ ਦੀ ਕਹਿੰਦੇ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੈ?
ਜਾਨੀ ਨੁਕਸਾਨ ਹੋਇਆ ਕਹਿੰਦੇ ਜੀ, ਸੁਣਿਆ ਮਤਲਬ ਅਸੀਂ ਹਲੇ ਪਤਾ ਨਹੀਂ।
ਹੂੰ।
ਬਾਕੀ ਹਲੇ ਪਤਾ ਨਹੀਂ ਕੁਛ।
ਅੱਛਾ, ਇਹ ਲੱਗਦਾ ਵੀ ਹੁਣ ਟ੍ਰੈਫਿਕ ਦਾ ਕਿੱਦਾਂ ਕੰਟਰੋਲ ਕੀਤਾ ਹੈ?
ਅਸੀਂ ਟ੍ਰੈਫਿਕ ਦਾ ਸਰ ਦੇਖੋ, ਟਰੱਕ ਭਰਿਆ ਪਿਆ, ਲੋਡ ਆ ਪੂਰਾ ਫੱਕ ਦਾ, ਚੌਲਾਂ ਦੀ ਦਾ, ਤੇ ਖਾਲੀ ਹੋਊਗਾ ਇਹ ਉਸ ਤੋਂ ਬਾਅਦ ਫਿਰ।
ਹੈ ਕੀ ਟਰੱਕ ਦੇ ਵਿੱਚ?
ਇਹ ਤੂੜੀ ਦੀ ਫੱਕ ਆਈ, ਉਹਦੀ ਚੌਲਾਂ ਦੀ ਫੱਕ ਹੁੰਦੀ ਆ ਆਪਣੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ।
ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ?
ਹੈਂ ਜੀ?
ਤੇ ਤੁਸੀਂ ਆਪਣੇ ਟਰੱਕ ਦਾ ਕੀ?
ਨਹੀਂ, ਟਰੱਕ ਵਾਈਜ਼ ਦਾ ਇੱਥੇ ਹੀ ਆਹ ਕੰਮ ਕਰਦੇ ਆ, ਜੌਬ ਕਰਦੇ ਆ ਇੱਥੇ, ਤੇ ਅਸੀਂ ਤਾਂ ਦੇਖਣ ਆਇਆ ਵੀ ਕੋਈ ਕਿੱਦਾਂ ਇਹ ਐਕਸੀਡੈਂਟ ਕਿੱਦਾਂ ਹੋਇਆ ਲੱਗਦਾ। ਹਾਂਜੀ।
ਸਰ, ਕੀ ਗੱਲਬਾਤ ਹੋਈ ਹੈ? ਟਰੱਕ ਪਲਟਿਆ, ਕਿੰਨੇ ਵਜੇ ਦੀ ਘਟਨਾ ਹੈ ਜੀ ਇਹ?
ਇਹ ਮਹਾਰਾਜ ਜੀ, ਇਹ ਰਾਤ ਦੀ ਗਿਆ ਬਾਰਾਂ ਵਜੇ ਤੋਂ ਬਾਅਦ।
ਅੱਛਾ ਜੀ, ਤੇ ਕੀ ਗੱਲਬਾਤ ਹੋਈ ਸੀ? ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਟਰੱਕ?
ਇਹ ਟਰੱਕ ਉਧਰੋਂ ਆਏ ਸੀ ਮੋਗੇ ਤੋਂ ਤੇ ਇੱਥੇ ਲੁਧਿਆਣੇ ਖਾਲੀ ਕਰਨਾ।
ਅੱਛਾ ਜੀ, ਤੇ ਜਿਹੜਾ ਐਕਸੀਡੈਂਟ ਹੋਇਆ ਕਾ- ਕਾਰਨ ਕੀ ਰਿਹਾ ਜੀ ਐਕਸੀਡੈਂਟ ਦਾ?
ਇਹ ਕਾਰਨ ਤਾਂ ਡਰਾਈਵਰ ਹੀ ਦੱਸ ਸਕਦਾ।
ਅੱਛਾ ਜੀ, ਤੇ ਕਿੰਨੇ ਕੁ ਜਿਹੜੇ ਲੋਕ ਜ਼ਖਮੀ ਹੋਏ?
ਜ਼ਖਮੀ ਜ਼ੁਖਮੀ ਕੋਈ ਨਹੀਂ ਆ, ਬਸ ਸੱਟਾਂ ਕਿਸੇ ਦੇ ਮਾੜੀਆਂ ਮੋਟੀਆਂ ਜ਼ਰੂਰ ਜਿਹੜੀਆਂ ਨਾਲ ਸੀਗੀਆਂ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਹਾਂ, ਨਹੀਂ ਨਹੀਂ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਸੀ?
ਮੋਗੇ ਤੋਂ ਆਈ ਭਰ ਕੇ ਜੀ, ਇੱਥੇ ਤਾਜਪੁਰ ਰੋਡ ਤੇ ਜਾਣਾ ਸੀ।
ਹੂੰ। ਤੇ ਇਹ ਜਿਹੜਾ ਪਲਟੇ ਕਾਰਨ ਕੀ ਰਿਹਾ ਜੀ?
ਕਾਰਨ ਇੱਥੇ ਜੰਪ 'ਚ ਵੱਜੀ ਗੱਡੀ, ਮੂਹਰੇ ਕਾਰ ਜਾਂਦੀ ਸੀ, ਕਾਰ ਨੇ ਮਾਰ ਲਈ ਬ੍ਰੇਕ ਇਹਨੂੰ ਪਾਸ ਕਰਕੇ। ਜਦੋਂ ਜੰਪ 'ਚ ਵੱਜੀ ਗੱਡੀ, ਇੱਕਦਮ ਬ੍ਰੇਕ ਮਾਰੀ ਕਿ ਡਰਾਈਵਰ ਨੇ, ਪਟਾ ਟੁੱਟ ਗਿਆ। ਪਟਾ ਟੁੱਟਣ ਨਾਲ ਗੱਡੀ ਕੰਟਰੋਲੋਂ ਬਾਹਰ ਹੋ ਗਈ। ਫਿਰ ਉਹਨੇ ਕਾਰ ਵੀ ਭਜਾ ਲਈ ਉਦੋਂ ਤੇ ਗੱਡੀ ਇੱਥੋਂ ਦੀ ਆਏ- ਆ ਕੇ ਇੱਧਰ ਆ ਕੇ ਪਲਟ।
ਤੇ ਕਾਰ ਵਾਲਾ ਭੱਜ ਗਿਆ?
ਕਾਰ ਵਾਲੇ ਤਾਂ ਮੂਹਰੇ ਸੀਗੇ, ਹੁਣ ਤਾਂ ਬਚਣਾ।
ਅੱਛਾ, ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ ਨਹੀਂ, ਜਾਨੀ ਨਹੀਂ।
ਲੋਕਾਂ ਨੂੰ ਸੱਟਾਂ ਲੱਗੀਆਂ ਨੇ?
ਇਹ ਮੜੀਆਂ ਮੋਟੀਆਂ ਜੀ ਜਿਹੜੇ ਗੱਡੀ ਦੇ ਵਿੱਚ ਸੀਗੇ, ਮੜੀਆਂ ਮੋਟੀਆਂ ਝਰੀਟਾਂ ਝੂਟਾਂ।
ਡਰਾਈਵਰ ਸਹੀ ਸਲਾਮਤ?
ਹਾਂਜੀ ਹਾਂਜੀ, ਸਹੀ ਸਲਾਮਤ ਹੈ।
ਤੇ ਜਿਹੜੇ ਗੱਡੀ ਦੇ ਵਿੱਚ ਉਹਨਾਂ ਨੂੰ ਲੱਗੀ ਹੈ?
ਹਾਂ, ਉਹ ਮੜੀਆਂ ਮੋਟੀਆਂ।
ਕਿਹੜੀ ਜਗ੍ਹਾ ਹੋਇਆ ਵੀਰੇ?
ਇਹ ਆ ਲੁਧਿਆਣਾ ਹੀ।
ਓਕੇ।